ਉਸ ਤੋਂ ਬਾਅਦ ਅਫਵਾਹਾਂ ਦਾ ਬਾਜ਼ਾਰ ਗਰਮ ਹੋ ਗਿਆ ਕਿ ਉਹਨਾਂ ਦੀ ਜਿਹੜੀ ਇਹ ਵੀਡੀਓ ਹੈ, ਇਹ ਪੁਲਿਸ ਕਸਟਡੀ ਦੇ ਵਿੱਚ ਹੈ, ਉਹਨਾਂ ਨੂੰ ਤਸ਼ੱਦਦ ਕੀਤੀ ਗਈ ਹੈ, ਤਸ਼ੱਦਦ ਕਰਕੇ ਉਹਨਾਂ ਪਾਸੋਂ ਬੁਲਵਾਇਆ ਗਿਆ। ਉਸ ਮੈਂਬਰ ਪਾਰਲੀਮੈਂਟ ਨੇ ਸਿੱਖਾਂ ਨੂੰ ਪਾਰਲੀਮੈਂਟ ਦੇ ਵਿੱਚ, ਇੱਥੋਂ ਦੀ ਪਾਰਲੀਮੈਂਟ ਦੇ ਵਿੱਚ ਟੈਰਰਿਸਟ ਕਿਹਾ ਹੈ।
The clear position here is that Khalistani militants were operating across the world. Canada, United States and Australia had similar attacks over the weekend. So we are harbouring Khalistani terrorists in this country right now.
ਕਿਸੇ ਨੂੰ ਇਸ ਤਰ੍ਹਾਂ ਪ੍ਰਵੋਕ ਕਰਨਾ, ਇਹ ਕੋਈ ਸ਼ੋਭਦਾ ਨਹੀਂ ਹੈ, ਕੋਈ ਚੰਗੀ ਗੱਲ ਜਾਪਦੀ ਨਹੀਂ ਹੈ। ਜਿਹੜਾ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੇ ਵਿੱਚ ਬੋਲਿਆ ਹੈ, ਖਾਲਿਸਤਾਨੀਆਂ ਨੂੰ ਉਸਨੇ ਟੈਰਰਿਸਟ ਕਿਹਾ ਹੈ, ਅੱਤਵਾਦੀ ਕਿਹਾ ਹੈ। ਜਿਹੜਾ ਭਾਰਤੀ ਮੀਡੀਆ ਹੈ, ਉਹ ਤਾਂ ਵੈਸੇ ਹੀ ਸਿੱਖਾਂ ਨੂੰ ਅੱਤਵਾਦੀ ਸੱਦਦਾ ਆ ਰਿਹਾ ਹੈ। ਔਰ ਜਿਸ ਵਕਤ Bhai Amritpal Singh ਜੀ ਦੀ ਇਹ ਵੀਡੀਓ ਆਈ ਸੀ, ਪਹਿਲੀ ਵੀਡੀਓ, ਉਸ ਤੋਂ ਬਾਅਦ ਜਿਹੜਾ ਕੁਝ ਸਿੱਖਾਂ ਦੀ ਮੰਗ ਉੱਪਰ ਜਿਹੜਾ ਪ੍ਰਧਾਨ ਮੰਤਰੀ ਦਾ, ਜਿਹੜਾ ਭਾਰਤ ਦਾ ਪ੍ਰਧਾਨ ਮੰਤਰੀ ਹੈ, ਉਹਨਾਂ ਦਾ ਜਿਹੜਾ ਸਾਈਟ ਹੈ, ਉਹਦੇ ਵਿੱਚੋਂ ਸਿੱਖਾਂ ਨੂੰ ਟੈਰਰਿਸਟ ਸ਼ਬਦ ਜਿਹੜਾ ਸੀ ਉਹ ਕੱਢ ਲਿਆ ਗਿਆ ਸੀ। ਇੱਕ ਆਵਾਜ਼ ਦੀ ਗੱਲ ਹੈ। ਲੇਕਿਨ ਇੱਥੋਂ ਦਾ ਮੈਂਬਰ ਪਾਰਲੀਮੈਂਟ ਸਿੱਖਾਂ ਨੂੰ ਸਰੇਆਮ ਪਾਰਲੀਮੈਂਟ ਦੇ ਵਿੱਚ ਟੈਰਰਿਸਟ ਕਹਿ ਰਿਹਾ ਹੈ। ਉਸ ਦੇ ਬਾਰੇ ਡੈਫੀਮੇਸ਼ਨ ਦਾ ਵੀ ਕੇਸ ਹੋ ਸਕਦਾ ਹੈ, ਕਿਉਂਕਿ ਅੱਜ ਤੋਂ 6 ਸਾਲ ਪਹਿਲਾਂ, 6 ਵਰੇ ਪਹਿਲਾਂ ਅੱਜ ਤੋਂ ਮੁਸਲਮਾਨਾਂ ਦੇ ਖਿਲਾਫ ਕਿਸੇ ਮੈਂਬਰ ਪਾਰਲੀਮੈਂਟ ਨੇ ਕੁਝ ਐਸੇ ਹੀ ਕੋਝੇ ਸ਼ਬਦ ਬੋਲੇ ਸਨ ਔਰ ਮੁਸਲਮਾਨਾਂ ਨੇ ਬੜਾ ਰੋਸ ਮੁਜ਼ਾਹਰਾ, ਪ੍ਰੋਟੈਸਟ ਕੀਤਾ ਸੀ ਔਰ ਉਸ ਮੈਂਬਰ ਪਾਰਲੀਮੈਂਟ ਨੂੰ ਅਸਤੀਫਾ ਦੇਣਾ ਪਿਆ ਸੀ, ਰਿਜ਼ਾਈਨ ਕਰਨਾ ਪਿਆ ਸੀ। ਇੱਥੇ ਸਿੱਖਾਂ ਵੱਲੋਂ ਕੋਈ ਆਵਾਜ਼ ਅਜੇ ਤੱਕ ਚੁੱਕੀ ਨਹੀਂ ਗਈ, ਸਿਵਾਏ ਪ੍ਰੀਤੀ ਜਿਹੜੀ ਹੈ ਬੱਚੀ ਪ੍ਰੀਤ ਗਿੱਲ, ਉਹ ਥੋੜ੍ਹਾ ਜਿਹਾ ਬੋਲੀ ਹੈ, ਉਹ ਮੈਂ ਆਪ ਜੀ ਨੂੰ ਦਿਖਾ ਦਿਆਂਗਾ। ਜਿਹੜੀਆਂ ਇੱਥੋਂ ਦੀਆਂ ਜਥੇਬੰਦੀਆਂ ਨੇ ਜਾਂ ਜਿਹੜੇ ਇੱਥੋਂ ਦੇ ਸਿੱਖਾਂ ਦੇ ਨੁਮਾਇੰਦੇ ਨੇ, ਵੈਸੇ ਤੇ ਹੋਣਾ ਚਾਹੀਦਾ ਸੀਗਾ ਕਿ ਹਰ ਸਿੱਖ ਦੇ ਮਨ ਵਿੱਚ ਇੱਕ ਵਿਰੋਧ ਹੋਣਾ ਚਾਹੀਦਾ ਸੀਗਾ, ਲੇਕਿਨ ਕਿਸੇ ਨੇ ਫਿਲਹਾਲ ਕੋਈ ਸੋਲਿਡ ਵਿਰੋਧ ਨਹੀਂ ਕੀਤਾ। ਉਸ ਦੇ ਲਈ ਅਸੀਂ ਸਰਦਾਰ ਦਵਿੰਦਰਜੀਤ ਸਿੰਘ ਜੀ ਹੁਣਾਂ ਨੂੰ ਅੱਜ ਦੇ ਪ੍ਰੋਗਰਾਮ ਦੇ ਵਿੱਚ ਸੱਦਾ ਦਿੱਤਾ ਸੀ, ਜਿਹੜੇ ਕਿ ਸਿੱਖ ਫੈਡਰੇਸ਼ਨ ਦੇ ਬੁਲਾਰੇ ਨੇ, ਤਾਂ ਕਿ ਉਹ ਇਸ ਗੱਲ ਨੂੰ ਆ ਕੇ ਇਨਕਸ਼ਾਫ ਕਰਨ, ਇਸ ਗੱਲ ਨੂੰ ਕਲੀਅਰ ਕਰਨ ਕਿ ਕੀ ਕਾਰਨ ਹੈ, ਕੀ ਗੱਲ ਹੈ ਕਿ ਅਜੇ ਤੱਕ ਸਿੱਖਾਂ ਨੇ ਉਸ ਮੈਂਬਰ ਪਾਰਲੀਮੈਂਟ ਨੂੰ ਨਾ ਤਾਂ ਕੋਈ ਉਸ ਦਾ ਜਵਾਬ ਦਿੱਤਾ ਸਿਵਾਏ ਇੱਕ ਪ੍ਰੀਤ ਗਿੱਲ ਦੇ, ਨਾ ਹੀ ਕੋਈ ਉਹਦੇ ਉੱਤੇ ਕੋਈ ਕੇਸ ਕੀਤਾ ਹੈ, ਨਾ ਹੀ ਉਹ। ਫਿਰ ਅਸੀਂ ਸੋਚਿਆ ਕਿ ਦਵਿੰਦਰਜੀਤ ਸਿੰਘ ਨਹੀਂ ਪਹੁੰਚ ਸਕੇ ਨੇ, ਇਸ ਕਰਕੇ ਮੈਂ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਨੂੰ ਮੈਂ ਵੀਡੀਓ ਕਾਨਫਰੈਂਸਿੰਗ ਦੇ ਉੱਤੇ ਉਹਨਾਂ ਨੂੰ ਲਵਾਂ ਤਾਂ ਕਿ ਉਹਨਾਂ ਪਾਸੋਂ ਇਹ ਸਵਾਲ ਜਵਾਬ ਆਪਾਂ ਕਰ ਸਕੀਏ। ਆਪ ਜੀ ਦੀਆਂ ਫੋਨ ਕਾਲਸ ਸ਼ਾਮਲ ਰਹਿਣਗੀਆਂ, ਕਿਉਂਕਿ ਜਦੋਂ ਅੱਜ ਗੈਸਟ ਨਹੀਂ ਆਏ, ਇਸ ਕਰਕੇ ਮੈਂ ਚਾਹਾਂਗਾ ਕਿ ਆਪ ਜੀ ਦੀਆਂ ਵੱਧ ਤੋਂ ਵੱਧ ਫੋਨ ਕਾਲਸ ਹੋਣ। ਔਰ ਇਸ ਬਾਰੇ ਤੁਹਾਡਾ ਕੀ ਖਿਆਲ ਹੈ? ਪਹਿਲਾਂ ਤਾਂ ਜਿਹੜੀ Bhai Amritpal Singh ਹੁਣਾਂ ਦੀ ਪਹਿਲੇ ਦਿਨ ਜਿਹੜੀ ਉਹਨਾਂ ਦੀ ਫੁਟੇਜ ਆਈ, ਜਿਸ ਦੇ ਵਿੱਚ ਕਿਆਸਆਰਾਈਆਂ ਕੀਤੀਆਂ ਜਾ ਰਹੀਆਂ ਸਨ ਕਿ ਉਹਨਾਂ ਦੇ ਉੱਤੇ ਤਸ਼ੱਦਦ ਕਰਕੇ ਉਹਨਾਂ ਨੂੰ ਬੁਲਾਇਆ ਜਾ ਰਿਹਾ ਹੈ। ਕਾਰਨ ਕੁਝ ਐਸਾ ਵੀ ਦੱਸਿਆ ਜਾ ਰਿਹਾ ਸੀਗਾ ਕਿ ਅੰਮ੍ਰਿਤਸਰ ਦੇ ਵਿੱਚ ਪੁਲਿਸ ਨੇ ਆਪਣੀ ਛਾਉਣੀ ਪਾ ਲਈ ਹੈ ਔਰ ਉਸ ਤੋਂ 2 ਦਿਨ ਪਹਿਲਾਂ ਬਕਾਇਦਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਤਾਂ ਬੜੇ ਨਜ਼ਦੀਕ ਹਾਂ ਜੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ। ਬੜੇ ਨਜ਼ਦੀਕ ਹਾਂ ਕਿਸੇ ਨੂੰ ਗ੍ਰਿਫਤਾਰ ਕਰਨ ਦੇ ਲਈ, ਇਸ ਦਾ ਕੁਝ ਗੱਲ ਸ਼ੋਭਦੀ ਨਹੀਂ ਅਨਲੈਸ ਅੰਟਿਲ ਕਿ ਉਹ ਆਲਰੇਡੀ ਉਹਨਾਂ ਦੀ ਕਸਟਡੀ ਦੇ ਵਿੱਚ ਹੋਣ। ਇਹ ਸਾਰੀਆਂ ਦੀ ਸਾਰੀਆਂ ਗੱਲਾਂ ਸ਼ੱਕ ਜ਼ਰੂਰ ਪੈਦਾ ਕਰਦੀਆਂ ਨੇ। ਕੁਝ ਉਸ ਦਿਨ ਭਾਈ ਸਾਹਿਬ ਦੀ ਸਿਹਤ ਸ਼ਾਇਦ ਨਾਸਾਜ਼ ਸੀ, ਇਸ ਕਰਕੇ ਕੁਝ ਉਹਨਾਂ ਦੀ ਬੋਲਬਾਣੀ ਤਾਂ ਬੜੀ ਚੜ੍ਹਦੀ ਕਲਾ ਵਾਲੀ ਸੀ, ਐਸੀ ਕੋਈ ਗੱਲ ਨਹੀਂ ਹੈ। ਕਿਸੇ ਨੇ ਕਿਹਾ ਕਿ ਬੜੇ ਕਮਜ਼ੋਰ ਲੱਗ ਰਹੇ ਨੇ। ਤਾਂ ਇਸ ਤਰ੍ਹਾਂ ਦੀਆਂ ਕਿਆਸਆਰਾਈਆਂ ਜਦੋਂ ਹੋਈਆਂ ਤਾਂ ਇਹਦਾ ਮਤਲਬ ਹੈ ਕਿ ਇਹ ਜਿਹੜੀਆਂ ਅਫਵਾਹਾਂ ਦਾ ਬਾਜ਼ਾਰ ਗਰਮ ਰਿਹਾ, ਇਹਦੀਆਂ ਰਿਪੋਰਟਾਂ ਭਾਈ ਸਾਹਿਬ ਤੱਕ ਪਹੁੰਚੀਆਂ ਨੇ, ਤਾਂ ਹੀ ਉਹਨਾਂ ਨੇ ਇੱਕਦਮ ਅੱਜ ਫੇਰ ਇੱਕ ਹੋਰ ਫੁਟੇਜ ਭੇਜੀ ਹੈ, ਜਿਹੜੀ ਕਿ ਮੈਂ ਆਪ ਜੀ ਨੂੰ ਆਪ ਜੀ ਦੇ ਆਪਣੇ ਅਕਾਲ ਚੈਨਲ ਦੇ ਮਾਧਿਅਮ ਦੇ ਰਾਹੀਂ ਉਹ ਫੁਟੇਜ ਦਿਖਾਵਾਂਗਾ। ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਫੁਟੇਜ ਦਿਖਾ ਰਿਹਾ। ਫੁਟੇਜ ਜਿਹੜੀ Bhai Amritpal Singh ਉਹਨਾਂ ਦੀ ਅੱਜ ਆਈ ਹੈ। ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਉਸ ਮੈਂਬਰ ਪਾਰਲੀਮੈਂਟ ਦੀ ਫੁਟੇਜ ਦਿਖਾਵਾਂਗਾ। ਫਿਰ ਉਸ ਮੈਂਬਰ ਪਾਰਲੀਮੈਂਟ ਦੀ ਫੁਟੇਜ ਤੋਂ ਬਾਅਦ ਪ੍ਰੀਤ ਗਿੱਲ ਕੀ ਪਾਰਲੀਮੈਂਟ ਵਿੱਚ ਬੋਲੀ ਹੈ, ਉਹ ਦਿਖਾਵਾਂਗਾ। ਉਸ ਤੋਂ ਬਾਅਦ ਉਹ ਜਿਹੜੇ ਦੋ ਪੁਲਿਸ ਆਫੀਸਰ ਨੇ, ਕਿਉਂਕਿ ਗੱਲ ਤਾਂ ਪ੍ਰੋਵੋਕੇਸ਼ਨ ਦੀ ਹੈ ਕਿ ਕਿਉਂ ਐਸਾ ਕੀਤਾ ਗਿਆ ਹੈ ਕਿ ਇੰਡੀਅਨ ਹਾਈ ਕਮਿਸ਼ਨ ਵੱਲੋਂ ਪ੍ਰਵੋਕ ਕਿਉਂ ਕੀਤਾ ਗਿਆ ਕਿ ਸ਼ਾਂਤਮਈ ਮੁਜ਼ਾਹਰਾ ਕਰਨ ਗਏ ਨੇ, ਉਹਨਾਂ ਨੇ ਇਜਾਜ਼ਤ ਲਈ ਹੈ ਪੁਲਿਸ ਕੋਲੋਂ, ਉਹ ਆਪਣੇ ਜਿੰਦਾਬਾਦ ਦੇ ਨਾਅਰੇ ਲਗਾ ਕੇ ਥੋੜ੍ਹੀ ਦੇਰ ਬਾਅਦ, 1-2 ਘੰਟੇ ਬਾਅਦ ਚਲੇ ਜਾਣਗੇ। ਕਿਸੇ ਨੂੰ ਇਸ ਤਰ੍ਹਾਂ ਪ੍ਰਵੋਕ ਕਰਨਾ ਇਹ ਕੋਈ ਸ਼ੋਭਦਾ ਨਹੀਂ ਹੈ, ਕੋਈ ਚੰਗੀ ਗੱਲ ਜਾਪਦੀ ਨਹੀਂ ਹੈ। ਪਰ ਇਹ ਬਚਕਾਨਾ ਹੈ, ਫਿਰ ਵੀ ਮੈਂ ਇਹਨੂੰ ਬਚਕਾਨਾ ਹਰਕਤ ਹੀ ਕਹਾਂਗਾ, ਪਰ ਫਿਰ ਵੀ ਉਹਨਾਂ ਨੇ ਕੀਤਾ ਹੈ। ਔਰ ਜਦੋਂ ਪਿਛਲੀ ਵਾਰੀ ਪ੍ਰੋਗਰਾਮ ਦਿੱਤਾ ਸੀ, ਮੈਂ ਤਾਂ ਕਿਹਾ ਸੀ ਮੇਰੇ ਪਾਸ ਕੋਈ ਪ੍ਰੂਫ ਨਹੀਂ ਹੈ ਉਸ ਗੱਲ ਦਾ, ਇਸ ਕਰਕੇ ਮੈਂ ਇਸ ਗੱਲ ਦੀ ਤਸਦੀਕ ਨਹੀਂ ਕਰਦਾ। ਪਰ ਅੱਜ ਦੋ ਜਿਹੜੇ ਹਾਈ ਆਫੀਸ਼ੀਅਲ ਨੇ, ਹਾਈ ਆਫੀਸ਼ੀਅਲ ਨਹੀਂ ਹੈ ਤੇ ਉਹ ਮੇਰੇ ਖਿਆਲ ਪੁਲਿਸ ਦੇ ਆਫੀਸਰ ਹੀ ਨੇ, ਉਹਨਾਂ ਵੱਲੋਂ ਜੋ ਕਿਹਾ ਗਿਆ ਉਸ ਨੂੰ ਸੁਣਨ ਤੋਂ ਬਾਅਦ ਲੱਗਦਾ ਇਹ ਹੈ ਕਿ ਇਹ ਉਹਨਾਂ ਵੱਲੋਂ ਪ੍ਰਵੋਕ ਕੀਤਾ ਗਿਆ ਹੈ। ਫਿਰ ਮੈਂ ਉਹਨਾਂ ਦੋਨਾਂ ਉਹ ਆਫੀਸਰਸ ਦੀਆਂ ਆਪ ਜੀ ਨੂੰ ਦਿਖਾਵਾਂਗਾ ਫੁਟੇਜ। ਇਹਨਾਂ ਸਾਰਿਆਂ ਦੀ ਕੜੀ ਫਿਰ ਆਪਾਂ ਜੋੜਾਂਗੇ। ਕੜੀ ਕਿਸ ਤਰ੍ਹਾਂ ਜੋੜਾਂਗੇ? ਭਾਈ ਸਾਹਿਬ ਜੀ ਨੂੰ ਉਹਨਾਂ ਨੇ ਭਗੌੜਾ ਐਲਾਨ ਕੀਤਾ ਪੰਜਾਬ ਪੁਲਿਸ ਨੇ, ਜਿਹੜਾ ਕਿ ਇੱਕ ਸਰਾਸਰ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ ਉਹਦੀ ਉਲੰਘਣਾ ਹੈ, ਕਿਉਂਕਿ ਮੈਂ ਪਿਛਲੀ ਵਾਰੀ ਵੀ ਬੇਨਤੀ ਕੀਤੀ ਸੀ ਕਿ ਭਗੌੜਾ ਇਸ ਤਰ੍ਹਾਂ ਨਹੀਂ ਕਰਾਰ ਦਿੱਤਾ ਜਾਂਦਾ। ਜਦੋਂ ਇੱਕ ਵਿਅਕਤੀ ਪੇਸ਼ੀ ਦੇ ਉੱਤੇ ਨਹੀਂ ਆਇਆ, ਫਿਰ ਉਸ ਦੇ ਬੇਲੇਬਲ ਵਾਰੰਟ ਜਾਰੀ ਹੁੰਦੇ ਨੇ। ਬੇਲੇਬਲ ਵਾਰੰਟ ਤੋਂ ਬਾਅਦ ਵੀ ਉਹ ਪੇਸ਼ੀ ਉੱਪਰ ਨਹੀਂ ਆਇਆ, ਫਿਰ ਨਾਨ ਬੇਲੇਬਲ ਵਾਰੰਟ ਜਾਰੀ ਹੁੰਦੇ ਨੇ, ਫਿਰ ਵੀ ਉਹ ਪੇਸ਼ੀ ਉੱਪਰ ਨਹੀਂ ਆਇਆ। ਫਿਰ ਇੱਕ ਤਰੀਕ ਮਿੱਥੀ ਜਾਂਦੀ ਹੈ ਕਿ ਇਸ ਤਰੀਕ ਤੱਕ ਪੇਸ਼ ਹੋ, ਨਹੀਂ ਤਾਂ ਤੈਨੂੰ ਅਸੀਂ ਭਗੌੜਾ ਕਰਾਰ ਦੇ ਦਿਆਂਗੇ। ਫਿਰ ਉਸ ਤਰੀਕ ਤੋਂ ਬਾਅਦ ਵੀ ਜੇ ਉਹ ਨਹੀਂ ਆਉਂਦਾ ਤਾਂ ਭਗੌੜਾ ਕਰਾਰ ਦਿੱਤਾ ਜਾਂਦਾ ਹੈ। ਇੱਥੇ 18 ਤਰੀਕ ਨੂੰ ਸਾਰਾ ਦਿਨ ਹੀ ਟੈਲੀਵਿਜ਼ਨ ਉੱਪਰ ਇਹ ਖਬਰ ਚੱਲਦੀ ਹੈ ਕਿ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਦਿਨ ਮੀਡੀਆ ਦੇ ਉੱਤੇ ਖਬਰ ਚੱਲ ਰਹੀ ਹੈ ਸਾਰਾ ਦਿਨ, ਔਰ ਪੰਜਾਬ ਪੁਲਿਸ ਜਾਂ ਜਿਹੜੇ ਹਾਈ ਆਫੀਸ਼ੀਅਲ ਨੇ ਜਾਂ ਫਿਰ ਜਿਹੜੀਆਂ ਹੋਰ ਉਹਨਾਂ ਦੀਆਂ ਏਜੰਸੀਆਂ ਨੇ, ਉਹ ਨਹੀਂ ਕਹਿ ਰਹੀਆਂ ਕਿ ਅਸੀਂ ਗ੍ਰਿਫਤਾਰ ਨਹੀਂ ਕੀਤਾ ਸਾਰਾ ਦਿਨ।
ਦੂਸਰੇ ਦਿਨ ਭਗੌੜਾ ਕਰਾਰ ਦੇ ਦਿੱਤਾ ਗਿਆ। ਇਹ ਕਿੱਥੋਂ ਦਾ ਕਾਨੂੰਨ ਹੈ, ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਲੱਗੀ। ਇਸ ਦੀ ਪਿਛਲੀ ਵਾਰੀ ਵੀ ਗੱਲ ਕੀਤੀ ਸੀ, ਪਰ ਕੋਈ ਠੋਸ ਆਪਣੇ ਪਾਸ ਇਸ ਦਾ ਉੱਤਰ ਨਹੀਂ ਸੀ। ਅੱਜ ਵੀ ਆਪਾਂ ਤੁਹਾਡੇ ਪਾਸੋਂ ਵੀ ਚਾਹਾਂਗਾ, ਜਦੋਂ ਤੁਸੀਂ ਕਾਲ ਕਰੋ ਤਾਂ ਕੋਈ ਠੋਸ ਇਸ ਦਾ ਜਵਾਬ ਆਪ ਜੀ ਪਾਸ ਹੈ ਕਿ ਐਸਾ ਕਿਉਂ ਹੋਇਆ। ਹੁਣ ਇਸ ਕੜੀ ਨੂੰ ਆਪਾਂ ਕਿੱਦਾਂ ਜੋੜਾਂਗੇ? ਕਿਉਂਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਫਿਰ ਹਾਈ ਕਮਿਸ਼ਨ ਦੇ ਬਾਹਰ ਇੱਕ ਮੁਜ਼ਾਹਰਾ ਕੱਲ੍ਹ ਪਰਸੋਂ ਵੀ ਹੋ ਰਿਹਾ ਬਰਮਿੰਘਮ ਦੇ ਵਿੱਚ। ਹਾਈ ਕਮਿਸ਼ਨ ਦੇ ਬਾਹਰ ਇੱਕ ਮੁਜ਼ਾਹਰਾ ਹੋਇਆ। ਉਸ ਮੁਜ਼ਾਹਰੇ ਦੇ ਵਿੱਚ ਕੁਝ ਪ੍ਰੋਵੋਕੇਸ਼ਨ ਹੋਈ। ਉਸ ਪ੍ਰੋਵੋਕੇਸ਼ਨ ਦੇ ਕਾਰਨ ਕੁਝ ਗੁੱਸੇ ਦਾ, ਇਸ ਤਰ੍ਹਾਂ ਤਲਖੀ ਦਾ, ਫਿਰ ਵੀ ਕੋਈ ਇੰਨੀ ਜ਼ਿਆਦਾ ਕਾਨੂੰਨ ਦੇ ਤੋੜਨ ਦੀ ਜਾਂ ਕਾਨੂੰਨ ਦੀ ਉਲੰਘਣਾ ਨਹੀਂ ਹੋਈ, ਇੰਨੀ ਤਲਖੀ ਨਹੀਂ ਹੋਈ ਕਿ ਬਰਤਾਨਵੀ ਪਾਰਲੀਮੈਂਟ ਦੇ ਉਸ ਮੈਂਬਰ ਪਾਰਲੀਮੈਂਟ ਨੂੰ ਆ ਕੇ ਕਹਿਣਾ ਪਿਆ ਹੋਵੇ ਕਿ ਸਿੱਖ ਜਾਂ ਖਾਲਿਸਤਾਨੀ ਜਿਹੜੇ ਨੇ ਉਹ ਟੈਰਰਿਸਟ ਨੇ, ਇਹਨਾਂ ਨੂੰ ਇੱਥੋਂ ਬੈਨ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਦਾ ਹੱਕ ਹੈ ਕਹਿਣ ਦਾ, ਲੇਕਿਨ ਉਹ ਕਿਸੇ ਹੋਰ ਅੰਦਾਜ਼ ਦੇ ਵਿੱਚ ਵੀ ਕਹਿ ਸਕਦਾ ਸੀ, ਖਾਲਿਸਤਾਨੀਆਂ ਨੂੰ ਬੈਨ ਕਰਨ ਦੀ ਗੱਲ ਕਹਿ ਸਕਦਾ ਸੀ। ਚਲੋ ਠੀਕ ਹੈ, ਖਾਲਿਸਤਾਨੀ ਸ਼ਬਦ ਦੇ ਨਾਲ ਟੈਰਰਿਸਟ ਸ਼ਬਦ, ਇਹ ਇੱਕ ਸੀਰੀਅਸ ਗੱਲ ਹੈ ਔਰ ਜੇ ਅਸੀਂ ਇਸ ਦਾ ਜਵਾਬ ਨਹੀਂ ਦਿੰਦੇ, ਇਹਦਾ ਮਤਲਬ ਅਸੀਂ ਐਕਸੈਪਟ ਕਰ ਰਹੇ ਹਾਂ ਕਿ ਅਸੀਂ ਟੈਰਰਿਸਟ ਹਾਂ, ਜੋ ਕਿ ਭਾਰਤ ਦਾ ਮੀਡੀਆ ਵੀ ਸਾਨੂੰ ਕਹਿ ਰਿਹਾ ਜਾਂ ਉੱਥੋਂ ਦੀਆਂ ਵੀ ਸਰਕਾਰਾਂ ਸਾਨੂੰ ਬਾਰ-ਬਾਰ ਕਹਿ ਰਹੀਆਂ ਕਿ ਇਹ ਵੱਖਵਾਦੀ ਨੇ, ਅਲੱਗਵਾਦੀ ਨੇ ਜਾਂ ਵਟਐਵਰ। ਔਰ ਇਸ ਕੜੀ ਨੂੰ ਆਪਾਂ ਲਿੰਕ ਦਰ ਲਿੰਕ ਇਸ ਤਰ੍ਹਾਂ ਜੋੜਦੇ ਹੋਇਆਂ ਮੈਂ ਫਿਰ ਆਪ ਜੀ ਨੂੰ ਸਭ ਤੋਂ ਪਹਿਲਾਂ ਅੱਜ ਦੀ Bhai Amritpal Singh ਉਹਨਾਂ ਦੀ ਫੁਟੇਜ ਦਿਖਾ ਰਿਹਾ। ਉਸ ਤੋਂ ਬਾਅਦ ਫਿਰ ਮੈਂ ਉਸ ਦੀ ਫੁਟੇਜ ਦਿਖਾਵਾਂਗਾ ਜਿਹੜਾ ਮੈਂਬਰ ਪਾਰਲੀਮੈਂਟ ਬੋਲਿਆ, ਉਸ ਤੋਂ ਬਾਅਦ ਪ੍ਰੀਤ ਗਿੱਲ ਦੀ, ਫਿਰ ਉਸ ਤੋਂ ਬਾਅਦ ਮੈਂ ਦੋ ਜਿਹੜੇ ਇੱਥੋਂ ਦੇ ਪੁਲਿਸ ਆਫੀਸਰ ਨੇ ਉਹਨਾਂ ਦੀ ਦਿਖਾਵਾਂਗਾ। ਤਾਂ ਆਓ, ਮੈਂ ਦੋ ਚਾਰ ਕੁਐਸਚਨ ਹੀ ਤੁਹਾਡੇ ਕੋਲ ਕਰਾਂਗਾ, ਕਿਉਂਕਿ ਉਸ ਤੋਂ ਬਾਅਦ ਫਿਰ ਆਪਾਂ ਫੁਟੇਜ ਦਿਖਾ ਕੇ ਫਿਰ ਫੋਨ ਕਾਲਸ ਵੀ ਲਾਂਗੇ। ਦਵਿੰਦਰਜੀਤ ਸਿੰਘ ਜੀ, ਪਹਿਲੇ ਦਿਨ ਅਟਕਲਾਂ ਦਾ ਬਾਜ਼ਾਰ ਗਰਮ ਰਿਹਾ ਕਿ ਇਹ ਜਿਹੜੀ ਭਾਈ ਸਾਹਿਬ ਦੀ ਪਹਿਲੇ ਦਿਨ, Bhai Amritpal Singh ਹੁਣਾਂ ਦੀ ਪਹਿਲੇ ਦਿਨ ਜਿਹੜੀ ਫੁਟੇਜ ਆਈ ਹੈ ਜੀ, ਉਹਨਾਂ ਨੂੰ ਟੌਰਚਰ ਕਰਕੇ ਉਹਨਾਂ ਕੋਲ ਬੁਲਵਾਇਆ ਗਿਆ, ਕਮਜ਼ੋਰ ਹੋ ਗਏ ਨੇ, ਪੁਲਿਸ ਕਸਟਡੀ ਦੇ ਵਿੱਚ ਨੇ। ਅੱਜ ਫਿਰ ਇੱਕ ਹੋਰ ਆਈ ਹੈ, ਤੁਸੀਂ ਉਹ ਵੀ ਦੇਖ ਸੁਣ ਲਈ ਹੋਏਗੀ। ਮੈਂ ਹੁਣ ਇੱਕ ਲਿੰਕ ਜੋੜਨ ਲੱਗਾ ਕਿ ਜਿਸ ਵਕਤ, ਕਿਉਂਕਿ ਜਿਹੜੇ ਜਿਹੜੇ ਤੁਹਾਡੇ ਪਾਸੋਂ ਸਵਾਲ ਪੁੱਛਣੇ ਨੇ ਉਹ ਸਿੱਧੇ ਸਿੱਧੇ ਜਿਹੇ ਸਵਾਲ ਨੇ ਕਿ ਇੱਕ ਮੈਂਬਰ ਪਾਰਲੀਮੈਂਟ ਹੈ ਜਿਸ ਦੇ ਬਾਰੇ ਹੁਣ ਕਿਉਂਕਿ ਤੁਸੀਂ ਆਨਲਾਈਨ ਆ ਗਏ ਹੋ, ਮੈਂ ਚਾਹੁੰਦਾ ਸੀਗਾ ਕਿ ਥੋੜੀ ਦੇਰ ਬਾਅਦ ਤੁਹਾਨੂੰ ਲਾਈਨ ਤੇ ਲਵਾਂ, ਪਹਿਲਾਂ ਮੈਂ ਫੁਟੇਜ ਦਿਖਾ ਦਿਆਂ, ਪਰ ਕੋਈ ਗੱਲ ਨਹੀਂ, ਹੁਣ ਤੁਸੀਂ ਲਾਈਨ ਤੇ ਆ ਗਏ ਹੋ। ਉਸ ਨੇ ਖਾਲਿਸਤਾਨੀ ਟੈਰਰਿਸਟ ਕਿਹਾ ਹੈ। ਹੁਣ ਖਾਲਿਸਤਾਨੀ ਟੈਰਰਿਸਟ ਕੌਣ ਨੇ, ਪਾਰਲੀਮੈਂਟ ਦੇ ਵਿੱਚ ਕਿਹਾ। ਉਸ ਤੋਂ ਬਾਅਦ ਪ੍ਰੀਤ ਗਿੱਲ ਨੇ ਥੋੜਾ ਜਿਹਾ ਜਵਾਬ ਦਿੱਤਾ, ਜਿਹਦੀ ਕਿ ਫੁਟੇਜ ਤੁਸੀਂ ਮੈਨੂੰ ਭੇਜੀ ਸੀ। ਮੇਰਾ ਕੁਐਸਚਨ ਤੁਹਾਡੇ ਕੋਲ ਇਹ ਹੈ ਕਿ ਤੁਸੀਂ ਐਜ਼ ਅ ਫੈਡਰੇਸ਼ਨ, ਕਿਉਂਕਿ ਤੁਸੀਂ ਫੈਡਰੇਸ਼ਨ ਦੇ ਮੁੱਖ ਬੁਲਾਰੇ ਹੋ, ਫੈਡਰੇਸ਼ਨ ਇੱਕ ਐਸੀ ਜਥੇਬੰਦੀ ਹੈ ਜਿਹੜੀ ਸਿੱਖਾਂ ਦੇ ਹੱਕ ਦੇ ਵਿੱਚ ਆਵਾਜ਼ ਚੁੱਕਦੀ ਹੈ। ਉਹ ਇੱਥੋਂ ਦੀਆਂ ਕੁਝ ਹੋਰ ਸਿੱਖਾਂ ਦੀਆਂ ਨੁਮਾਇੰਦਗੀ ਜਮਾਤਾਂ ਵੀ ਨੇ, ਨੁਮਾਇੰਦਗੀ ਜਿਹੜੀਆਂ ਕਰਦੀਆਂ ਨੇ। ਅਜੇ ਤੱਕ ਨਾ ਤਾਂ ਉਸ ਮੈਂਬਰ ਪਾਰਲੀਮੈਂਟ ਦਾ ਕਮਿਊਨਿਟੀ ਦੇ ਪੱਖੋਂ, ਪ੍ਰੀਤ ਗਿੱਲ ਬੋਲੀ ਹੈ, ਉਹ ਇੱਕ ਮੈਂਬਰ ਪਾਰਲੀਮੈਂਟ ਹੈ, ਉਸ ਹਿਸਾਬ ਦੇ ਨਾਲ ਉਹਨੇ ਜਵਾਬ ਮੰਗਿਆ ਹੈ।
ਅਜੇ ਤੱਕ ਤੁਹਾਡੇ ਵੱਲੋਂ ਜਾਂ ਕਿਸੇ ਹੋਰ ਸਿੱਖ ਨੁਮਾਇੰਦੀ ਜਮਾਤ ਵੱਲੋਂ, ਜਥੇਬੰਦੀ ਵੱਲੋਂ, ਚਾਹੇ ਕੋਈ ਵੀ ਹੋਵੇ, ਜਾਂ ਕਿਸੇ ਇੰਡੀਵਿਜੂਅਲ ਵੱਲੋਂ ਨਾ ਤਾਂ ਕੋਈ ਉਸ ਮੈਂਬਰ ਪਾਰਲੀਮੈਂਟ ਨੂੰ ਜਵਾਬ ਦਿੱਤਾ ਗਿਆ, ਨਾ ਹੀ ਉਸ ਦੇ ਕੋਲ ਕੋਈ ਕੁਐਸਚਨ ਪੁੱਛਿਆ ਗਿਆ ਔਰ ਨਾ ਹੀ ਕੋਈ ਐਸੀ ਗੱਲ ਆਈ ਕਿ ਜਿਸ ਦੇ ਨਾਲ ਤੁਸੀਂ ਇਹ ਸੋਚੋ ਕਿ ਇਹ ਇੱਕ ਡੈਫੀਮੇਸ਼ਨ ਦਾ ਵੀ ਕੇਸ ਉਸ ਉੱਤੇ ਹੋ ਸਕਦਾ ਮੈਂਬਰ ਪਾਰਲੀਮੈਂਟ, ਨਾ ਹੀ ਉਸ ਡੈਫੀਮੇਸ਼ਨ ਦਾ ਕੇਸ ਕੋਈ ਆਪ ਜੀ ਵੱਲੋਂ ਕਰਨ ਦੀ ਕੋਈ ਵੀ ਗੱਲ ਇਸ ਵਕਤ ਸਾਹਮਣੇ ਨਹੀਂ ਆਈ। ਇਹਨਾਂ ਸਵਾਲਾਂ ਦਾ ਜਵਾਬ ਤੁਸੀਂ ਸੋਚੋ। ਮੈਂ ਤੁਹਾਨੂੰ ਦੋ ਫੁਟੇਜ ਪਹਿਲਾਂ ਦਿਖਾ ਦਿੰਦਾ, ਇੱਕ ਉਸ ਮੈਂਬਰ ਪਾਰਲੀਮੈਂਟ ਦੀ, ਫਿਰ ਪ੍ਰੀਤ ਗਿੱਲ ਦੀ, ਫਿਰ ਮੈਂ ਤੁਹਾਡੇ ਕੋਲ ਸਵਾਲ ਜਵਾਬ ਕਰਾਂਗਾ। ਆਪ ਲਾਈਨ ਤੇ ਰਹਿਣਾ।
Business as usual for this bill, and I'm glad we're bringing it forward.
Bob Blackman.
Deputy Speaker, the hooliganism that took place outside the Indian High Commission on Sunday by Khalistani hooligans was an absolute disgrace to this country. This is the sixth time in as many years that the High Commission has been attacked in a similar way. As my constituency neighbour pointed out, security guards were injured and the tricolour was attempted to be removed and windows were smashed. Now, the clear position here is that Khalistani militants were operating across the world. Canada, United States and Australia had similar attacks over the weekend. So we are harbouring Khalistani terrorists in this country right now. So can we have a debate in government time on what action we can take to ensure these terrorists are held to account and banned in this country?
Well, I thank my honourable friend for adding his voice to others who have condemned this action. We take the security of the Indian High Commission extremely seriously, and we have also been in close contact with the Government of India on this issue. He will know that it will be for the police and the Crown Prosecution Service to determine whether action is needed, and action involving warrants and criminal proceedings, and I'm not able to comment further on that.
Point of order. Preet Kaur Gill.
On a point of order, Mr Deputy Speaker, could you please advise on the member for Harrow East description of protesters outside the Indian High Commission as terrorists during business questions last week? We condemn the violent behaviour outside India House. Violence is never acceptable. However, language is important, and to describe protesters as terrorists is inappropriate, many of whom would have been justifiably concerned about what was happening in Punjab and how to contact their families while mobile internet and SMS were shut down. Sikhs and Hindus have lived peacefully alongside one another in the United Kingdom for decades, and the current situation in Punjab does not require this kind of inflammatory language. As members, we need to set an example. Can I ask that the member correct the record?